ਅੱਜ ਪੰਜਾਬ ਦੇ ਸਿੰਚਾਈ ਮੰਤਰੀ ਵਰਿੰਦਰ ਗੋਇਲ ਜੀ ਦਾ ਜਲਾਲਾਬਾਦ ਦੇ ਵਿੱਚ ਦੌਰਾ ਸੀ ਔਰ ਉਸ ਦੌਰੇ ਦੇ ਵਿੱਚ ਉਹਨਾਂ ਨੇ ਦੋ ਨਿੱਕੀਆਂ ਨਹਿਰਾਂ, ਜੋ ਅੱਜ ਨਹੀਂ, ਤਕਰੀਬਨ ਅੱਜ ਤੋਂ 10 ਸਾਲ ਪਹਿਲਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਸੈਂਕਸ਼ਨ ਕੀਤੀਆਂ ਸੀ ਅਤੇ ਉਹਨਾਂ ਦੇ ਨੀਂਹ ਪੱਥਰ ਵੀ ਰੱਖੇ ਹੋਏ ਸੀ ਤੇ ਉਹ ਉਹਨਾਂ ਦੇ ਵਾਸਤੇ ਫੰਡ ਵੀ ਜਾਰੀ ਮੁਹੱਈਆ ਕੀਤੇ ਸੀ ਉਹ ਪੁਰਾਣੀਆਂ ਸਰਕਾਰਾਂ ਨੇ, ਔਰ ਉਹਦੇ ਤੇ ਹੀ ਅੱਜ ਨਵਾਂ ਨੀਂਹ ਪੱਥਰ ਰੱਖਣ ਦੇ ਵਾਸਤੇ ਜਿਹੜੀ ਵੈਰੋਕੀ ਪਿੰਡ ਦੇ ਵਿੱਚ ਪਹੁੰਚੇ ਸੀ। ਔਰ ਇਸ ਇਲਾਕੇ ਦੇ ਜਿਹੜੇ ਨੌਜਵਾਨ ਬੱਚੇ, ਜਿਨ੍ਹਾਂ ਦੇ ਵਿੱਚ ਕੁਝ ਲੜਕੀਆਂ ਤੇ ਕੁਝ ਲੜਕੇ ਸਨ ਨੌਜਵਾਨ, ਉਹ ਮੰਤਰੀ ਜੀ ਨੂੰ ਆਪਣਾ ਮੈਮੋਰੰਡਮ ਦੇਣਾ ਚਾਹੁੰਦੇ ਸੀ, ਕਿਉਂਕਿ ਉਹਨਾਂ ਨੇ ETT ਦੀ ਪ੍ਰੀਖਿਆ ਪਾਸ ਕੀਤੀ ਹੋਈ ਹੈ ਔਰ ਪੰਜਾਬ ਸਰਕਾਰ ਨੇ ਜੋ ਉਹਨਾਂ ਦੇ ਟੈਸਟ ਲੈਣੇ ਸੀ, ਉਹ ਸਾਰੇ ਟੈਸਟ ਪਾਸ ਕਰਕੇ ਤੇ ਇਸ ਵੇਲੇ ਕੁਆਲੀਫਾਈ ਕਰਕੇ ਤੇ ਜਿਹੜੀ ਆਪਣੀ ਜਿਹੜੇ ਆਰਡਰਾਂ ਦੀ ਉਹਨਾਂ ਦੀ ਵੇਟ ਕਰ ਰਹੇ ਨੇ। ਔਰ ਸਿਰਫ ਇਸ ਵਾਸਤੇ ਜਾ ਕੇ ਮੈਮੋਰੰਡਮ ਦੇਣਾ ਸੀ ਕਿ ਸਾਡੇ ਜਲਦੀ ਤੋਂ ਜਲਦੀ ਉਹ ਸਾਡੇ ਜਿਹੜੇ ਆਰਡਰ ਦਿੱਤੇ ਜਾਣ, ਤਾਂ ਜੋ ਕਿ ਅਸੀਂ ਆਪਣੀ ਨਿਯੁਕਤੀ ਪੱਤਰ ਲੈ ਕੇ ਤੇ ਪੰਜਾਬ ਸਰਕਾਰ ਦੇ ਐਜੂਕੇਸ਼ਨ ਮਹਿਕਮੇ ਦੇ ਵਿੱਚ ਜੋ ਸਾਡਾ ਹੱਕ ਬਣਦਾ, ਉਹਦੇ ਵਾਸਤੇ ਜਿਹੜੀ ਨੌਕਰੀ ਜਾ ਕੇ ਕਰੀਏ। ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਜਦੋਂ ਨੌਜਵਾਨ ਵਿਦਿਆਰਥੀ ਤੇ ਵਿਦਿਆਰਥਣਾਂ ਆਪਣਾ ਮੈਮੋਰੰਡਮ ਦੇਣ ਦੇ ਵਾਸਤੇ ਗਏ ਨੇ ਤੇ ਉਹਨਾਂ ਨੂੰ ਪੰਜਾਬ ਪੁਲਿਸ ਦੇ ਜਿਹੜੇ ਮੰਤਰੀ ਜੀ ਦੇ ਆਰਡਰ ਦੇ ਨਾਲ ਔਰ ਇਸ ਇਲਾਕੇ ਦੇ MLA Aam Aadmi party ਦੇ ਜਿਹੜੇ ਰਿਪਰੈਜ਼ੈਂਟ ਕਰਦੇ ਨੇ ਗੋਲਡੀ ਕੰਬੋਜ ਜੀ, ਉਹਨਾਂ ਦੇ ਆਦੇਸ਼ ਦੇ ਮੁਤਾਬਕ ਉਹਨਾਂ ਦੇ ਨਾਲ ਕੁੱਟਮਾਰ ਵੀ ਮੁੰਡਿਆਂ ਦੇ ਨਾਲ ਹੋਈ, ਕੁੜੀਆਂ ਦੀ, ਉਹਨਾਂ ਨੂੰ ਥੱਪੜ ਵੀ, ਨੌਜਵਾਨ ਬੇਟੀਆਂ ਜਿਹੜੀਆਂ ਸਾਡੀਆਂ, ਸਮਾਜ ਦੇ ਵਿੱਚ ਬੜਾ ਵੱਡਾ ਰੁਤਬਾ ਹੁੰਦਾ ਲੇਡੀ ਦਾ, ਪਰ ਉਹਨਾਂ ਦੇ ਨਾਲ ਵੀ ਦੂਹ ਖਿੱਚ ਕੀਤੀ ਗਈ ਅਤੇ ਉਹਨਾਂ ਨੂੰ ਸਾਡੇ ਵੈਰੋਕੀ ਥਾਣੇ ਦੇ ਵਿੱਚ, ਜਲਾਲਾਬਾਦ ਦੇ ਵਿੱਚ, ਜੋ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪੈਂਦਾ, ਉਹਦੇ 'ਚ ਉਹਨਾਂ ਨੂੰ ਬੰਦ ਕਰਤਾ ਗਿਆ। ਇਹ ਗੱਲ ਨਿੰਦਣਯੋਗ ਹੈ। ਔਰ ਮੈਂ ਪੰਜਾਬ ਸਰਕਾਰ ਦੇ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਤੁਸੀਂ ਤਾਂ ਗੱਲਾਂ ਕਰਦੇ ਸੀ, ਉਸ ਵੇਲੇ ਵੀਡੀਓ ਦਿਖਾਉਂਦੇ ਸੀ, ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜੀ ਲੋਕਾਂ ਦੀ ਬੇਅਦਬੀ ਕੀਤੀ ਜਾਂਦੀ, ਨੌਜਵਾਨ ਬੱਚਿਆਂ ਦੀ ਕੀਤੀ ਜਾਂਦੀ, ਔਰ ਅਸੀਂ ਜੇ ਸਾਡਾ ਰਾਜ ਆਇਆ ਤਾਂ ਅਸੀਂ ਜਿਹੜਾ ਇੱਥੇ ਰਾਮ ਰਾਜ ਦਿਆਂਗੇ। ਅੱਜ ਰਾਮ ਰਾਜ ਦੀਆਂ ਸਾਰੀਆਂ ਜਿਹੜੀਆਂ ਇਹਨਾਂ ਨੇ ਹੱਦਾਂ ਦਿਖਾਈਆਂ ਨੇ, ਇਹਦੀ ਜਿੰਨੀ ਜਿਹੜੀ ਨਿੰਦਾ ਕਰ ਲਈਏ ਓਨੀ ਥੋੜ੍ਹੀ ਹੈ। ਔਰ ਮੈਂ ਇਹ ਪ੍ਰਸ਼ਾਸਨ ਨੂੰ ਕਹਾਂਗਾ, ਕਿਉਂਕਿ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਜਿਹੜਾ ਉਹਨਾਂ ਦਾ ਹੱਕ ਬਣਦਾ ਹੈ, ਇਹਨਾਂ ਬੱਚਿਆਂ ਦੇ ਨਾਲ ਵਧੀਕੀ ਕੀਤੀ ਹੈ। ਔਰ ਪੰਜਾਬ ਸਰਕਾਰ ਨੂੰ ਵੀ ਇਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਤੇ ਪ੍ਰਸ਼ਾਸਨ ਤੋਂ ਵੀ ਜਿਹੜੀ ਮਾਫੀ ਇਹਨਾਂ ਨੂੰ ਮੰਗਣੀ ਚਾਹੀਦੀ ਤੇ ਫੌਰੀ ਤੌਰ ਤੇ ਇਹਨਾਂ ਨੂੰ ਜਿਹੜਾ ਰਿਹਾ ਕਰ ਦੇਣਾ ਚਾਹੀਦਾ ਤੇ ਨਾਲ ਇਹਨਾਂ ਨੂੰ ਇਹਨਾਂ ਦੇ ਫੌਰੀ ਤੌਰ ਤੇ ਨਿਯੁਕਤੀ ਪੱਤਰ ਦੇ ਦੇਣੇ ਚਾਹੀਦੇ ਨੇ, ਤਾਂ ਜੋ ਕਿ ਇਹ ਆਪਣੀ ਡਿਊਟੀ ਨਿਭਾ ਕੇ ਤੇ ਜਾ ਕੇ ਐਜੂਕੇਸ਼ਨ ਮਹਿਕਮੇ ਦੇ ਵਿੱਚ ਆਪਣੀ ਨੌਕਰੀ ਕਰਨ। ਇਹਦੇ ਵਾਸਤੇ ਮੈਂ ਸਾਰੇ ਇਹ ਪੰਜਾਬ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਅਪੀਲ ਕਰਨਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।